20 ਦਿਨਾਂ ਤੋਂ ਲੱਗ ਰਹੇ ਬਿਜਲੀ ਦੇ ਕੱਟ, ਪਿੰਡ ਵਾਸੀ ਹੋ ਗਏ ਪਰੇਸ਼ਾਨ। ਜੀ ਹਾਂ, ਲਗਾਤਾਰ ਬੀਤੇ 20 ਦਿਨਾਂ ਤੋਂ ਪਿੰਡ ਵਾਸੀਆਂ ਨੂੰ ਬਿਜਲੀ ਤੋਂ ਬਿਨਾਂ ਰਹਿਣਾ ਪੈ ਰਿਹਾ ਹੈ। National Highway ਤੇ ਗੁੱਸੇ ਦੇ ਵਿੱਚ ਆ ਕੇ ਉਹਨਾਂ ਨੇ ਜਾਮ ਲਾ ਦਿੱਤਾ। ਡੇਢ ਘੰਟੇ ਬਾਅਦ ਪੁਲਿਸ ਅਧਿਕਾਰੀਆਂ ਦੇ ਵਿਸ਼ਵਾਸ ਤੇ ਇਸ ਧਰਨੇ ਨੂੰ ਚੁੱਕਿਆ ਗਿਆ। ਸੋ ਦੱਸ ਦਈਏ ਕਿ ਹਲਕਾ ਫਤਿਹਗੜ੍ਹ ਚੂੜੀਆਂ ਦਾ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਪਿੰਡ ਬਹਾਦਰਪੁਰ ਵਾਸੀਆਂ ਨੇ ਬਟਾਲਾ ਨਜ਼ਦੀਕ ਅੰਮ੍ਰਿਤਸਰ ਪਠਾਨਕੋਟ National Highway ਜਾਮ ਕਰਦਿਆਂ ਬਿਜਲੀ ਵਿਭਾਗ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਹੈ। ਸੋ ਗੱਲ ਕਰੀਏ, ਬੀਤੇ 20 ਦਿਨਾਂ ਤੋਂ ਬਿਜਲੀ ਦੇ ਕੱਟ ਲਗਾਤਾਰ ਲੱਗ ਰਹੇ ਸਨ। ਇਸ ਜਾਮ ਨਾਲ ਵਾਹਨ ਚਾਲਕ ਵੀ ਖਾਸੇ ਪਰੇਸ਼ਾਨ ਨਜ਼ਰ ਆਏ। ਇਸ ਮਸਲੇ ਨੂੰ ਲੈ ਕੇ ਪਿੰਡ ਦੇ ਸਾਬਕਾ ਸਰਪੰਚ ਨੇ ਜਿਹੜੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਬੀਤੇ 20 ਦਿਨਾਂ ਤੋਂ ਉਹ ਰਾਤਾਂ ਦੇ ਬਿਜਲੀ ਕੱਟਾਂ ਤੋਂ ਪਰੇਸ਼ਾਨ ਨੇ। ਨਾਲ ਹੀ ਪਿੰਡ ਅੰਦਰ ਪਈ ਬਿਜਲੀ ਦੀ ਤਾਰ ਜੋ ਕਿ ਬਦਲਣ ਵਾਲੀ ਹੈ, ਬਿਜਲੀ ਵਿਭਾਗ ਨੂੰ ਵਾਰ-ਵਾਰ ਕਹਿਣ ਤੇ ਵੀ ਬਦਲੀ ਨਹੀਂ ਗਈ ਹੈ। ਉਸ ਤਾਰ ਤੋਂ ਬੱਚਿਆਂ ਦੀ ਜਿਹੜੀ ਬੱਚੇ ਨੇ ਜਿਹੜੇ ਉਹਨਾਂ ਨੂੰ ਸਕੂਲ ਜਾਂਦੇ ਨੇ, ਸਕੂਲੀ ਬੱਸ ਨੂੰ ਕਰੰਟ ਦੀ ਲਪੇਟ ਵਿੱਚ ਆਉਣ ਤੋਂ ਵੀ ਬਚ ਗਈ ਹੈ। ਸੋ ਕੋਈ ਭਿਆਨਕ ਹਾਦਸਾ ਵਾਪਰ ਸਕਦਾ। ਸੋ ਇਸ ਸਬੰਧ ਵਿੱਚ ਕਾਰਵਾਈ ਕਰਨ ਦੀ ਮੰਗ ਹੈ ਜਿਹੜੀ ਕੀਤੀ ਜਾ ਰਹੀ ਹੈ। ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, Ludhiana Live.
ਨਾਮ ਹੈਪੀ ਸਰਪੰਚ, ਸਾਬਕਾ ਸਰਪੰਚ ਆ ਮੈਂ। ਭਾਜੀ, 20 ਦਿਨ ਤੋਂ ਬੱਤੀ ਦੀ ਪ੍ਰੋਬਲਮ ਚੱਲਣ ਡਈ ਆ। ਜਈ ਨੂੰ ਕੰਪਲੇਨਾਂ ਪਾ ਪਾ ਕੇ ਅਸੀਂ ਅੱਕ ਗਏ। ਜਿਹੜੇ ਲਾਈਨਮੈਨ ਆਉਂਦੇ ਆ, ਉਹ ਕਹਿੰਦੇ ਸਾਨੂੰ ਸਮਾਨ ਨਹੀਂ ਮਿਲਦਾ। ਭਾਜੀ, ਉਹ ਤਾਰ ਸ਼ਾਰਟ ਹੋਈ ਸੀ। ਆਪਾਂ 20 ਦਿਨ ਤੋਂ ਜਈ ਦੇ ਤਰਲੇ ਮਾਰਨ ਡੇ ਆ ਕਿ ਮੌਕਾ ਵੇਖੋ, ਤੁਹਾਨੂੰ ਮੌਕਾ ਵਿਖਾ ਲਾਂਗੇ, ਸੀਸੀਟੀਵੀ ਕੈਮਰੇ ਲੱਗੇ ਆ। ਤੇ ਅੱਜ ਉਹ ਸਕੂਲ ਵੈਨ ਲੰਘੀ, ਉਹ ਬਿਲਕੁਲ ਉਹਦੇ ਚ ਕਰੰਟ ਆ ਗਿਆ। 10 15 ਬੱਚੇ ਹੀ ਉਹਦੇ ਚ। ਜਈ ਨੂੰ 2 ਵੱਜ ਕੇ ਕੁਛ 16 ਮਿੰਟ ਤੇ ਮੈਂ ਫੋਨ ਕੀਤਾ, ਜਈ ਨੇ ਮੇਰਾ ਫੋਨ ਨਹੀਂ ਚੁੱਕਿਆ। 20 ਦਿਨ ਤੋਂ ਪ੍ਰੋਬਲਮ ਚੱਲਣ ਡਈ ਆ। ਰਾਤ ਬੰਦ ਕਰ ਦਿੰਦੇ ਆ, ਸਵੇਰੇ ਆਉਂਦੀ ਆ। ਕਹਿੰਦੇ ਜੀ ਲੋਡ ਆ ਤੁਹਾਡੇ ਪਿੰਡ। ਲੋਡ ਹੁਣ ਬੱਤੀ ਵਾਲੇ ਹੱਲ ਕਰਨਾ, ਆਪਾਂ ਥੋੜਾ ਹੱਲ ਕਰਨਾ ਵਾ। ਇਹ ਤਾਂ ਮਹਿਕਮੇ ਦਾ ਕੰਮ ਆ। ਹੁਣ ਲੋਕ ਕਹਿੰਦੇ ਅਸੀਂ ਪਰੇਸ਼ਾਨ ਹੋਣ ਡੇ, ਤੇ ਕੋਈ ਕਹਿੰਦਾ ਕਿ ਸਾਡਾ ਉਹ ਬਿਜਲੀ ਪ੍ਰਸ਼ਾਸਨ ਦਾ ਕੰਮ ਆ। ਜੇ ਉਹ ਬੱਚੇ ਮਰ ਜਾਂਦੇ ਫਿਰ ਤੇ ਸਾਰੇ ਪ੍ਰਸ਼ਾਸਨ ਨੇ ਵੀ ਆਉਣਾ ਸੀ, ਸਰਕਾਰ ਨੇ ਵੀ ਆਉਣਾ ਸੀ, ਝੂਠੇ ਦਲਾਸੇ ਦੇਣ ਆਉਣਾ ਸੀ। ਇਹ ਕੰਮ ਪਹਿਲੋਂ ਵੇਖਿਆ ਜਾਏ ਨਾ। ਆਪਾਂ ਚਾਹੁੰਦੇ ਹਾਂ ਕਿ ਇਨਸਾਫ, ਬੱਤੀ ਵਾਲੇ ਆਉਣ ਤੇ ਆਪਾਂ ਲੋਕ ਵੀ ਖੱਜਲ ਖਰਾਬ ਹੋਣ ਡੇ, ਆਪਾਂ ਵੀ ਖੱਜਲ ਖਰਾਬ ਹੋਣ ਡੇ ਆ। ਬੱਤੀ ਦਾ ਕੰਮ ਸਹੀ ਕਰਨ, ਜੋ ਇਹਨਾਂ ਕੋਲ ਗਲਤੀ ਹੋਈ ਉਹਦੀ ਮਾਫੀ ਮੰਗਣ ਤੇ ਆਪਾਂ ਉੱਠਣ ਨੂੰ ਤਿਆਰ ਆ।
ਮੁਸ਼ਕਲ ਜੀ ਬਿਜਲੀ ਦੀ ਮੁਸ਼ਕਲ ਹੈ। ਜਈ ਨੂੰ ਫੋਨ ਕਰੀਦਾ, ਅੱਵਲ ਤਾਂ ਚੁੱਕਦਾ ਨਹੀਂ ਆ, ਤੇ ਜੇ ਚੁੱਕਦਾ ਤੇ ਉਹ ਲਾਈਨਮੈਨ ਘੱਲਦਾ ਵਾ, ਨਾ ਉਹਨਾਂ ਨੂੰ ਕੋਈ ਸਮਾਨ ਦਿੰਦਾ, ਕੁਛ ਨਹੀਂ ਕਹਿੰਦਾ, ਹੈ ਹੀ ਕੁਛ ਨਹੀਂ ਸਟੋਰ 'ਚ। ਤੇ ਜੇ ਅੱਜ ਇੱਥੇ ਕਿਸੇ ਨੇ ਬਾਹਰ ਕਿਸੇ ਨੇ ਕਲੋਨੀ ਤੋਂ ਤਾਰ ਕਢਾਉਣੀ ਹੋਏ ਨਾ, ਗੱਡੀਆਂ ਨਾਲ ਤਾਰਾਂ ਆ ਜਾਂਦੀਆਂ ਨੇ। ਤੇ ਇਹਦੇ ਕੋਲ 3 ਮੀਟਰ ਟੋਟਾ ਨਹੀਂ ਉਦੋਂ ਦਾ ਨਿਕਲਿਆ, 3-4 ਮੀਟਰ। ਕਿੰਨੇ ਦਿਨ ਹੋ ਗਏ? 20 ਦਿਨ ਘੱਟੋ ਘੱਟ ਹੋ ਗਏ ਆ। ਇਹ ਮੇਰੇ ਹਿਸਾਬ ਨਾਲ ਸਾਨੂੰ ਘੰਟਾ ਹੋ ਗਿਆ ਇੱਥੋਂ ਕਿਲੋਮੀਟਰ ਦੇ ਇਹਨਾਂ ਦੇ ਦਫ਼ਤਰ ਨੇ। ਕੋਈ ਅਜੇ ਤੱਕ ਇਹਨਾਂ ਦੇ ਪ੍ਰਸ਼ਾਸਨ ਦਾ, ਬਿਜਲੀ ਬੋਰਡ ਦਾ ਨਹੀਂ ਆਇਆ ਸਾਡੇ ਤੱਕ। ਅਸੀਂ ਤੇ ਇਹੋ ਚਾਹੁੰਦੇ ਆ ਵੀ ਕੋਈ ਸੁਚੱਜੇ ਢੰਗ ਨਾਲ ਕੰਮ ਕਰਨ, ਵੀ ਨਾ ਇਹ ਕਿਸੇ ਦਾ ਫੋਨ ਚੁੱਕਦੇ, ਨਾ ਕੋਈ ਆਉਂਦੇ, ਨਾ ਐਸਡੀਓ ਦਾ ਫੋਨ ਨੰਬਰ ਬੰਦ ਆ ਰਿਹਾ। ਜਈ ਜੇ ਚੁੱਕਦਾ ਤੇ ਜਈ ਕੋਈ ਗੱਲਬਾਤ ਨਹੀਂ। ਮੁਸ਼ਕਲ ਜੀ ਤਕਰੀਬਨ ਅੱਵਲ ਤੇ ਰਾਤ ਨੂੰ ਸਾਡੀ 11 ਵਜੇ ਲਾਈਟ ਬੰਦ ਕਰ ਦਿੰਦੇ ਆ ਇਹ, ਵੀ ਇੱਧਰ ਲੋਡ ਬਹੁਤ ਆ। ਬਾਕੀ ਪਿੰਡਾਂ ਸਾਰਿਆਂ 'ਚ ਜਗਦੀ, ਕੀ ਗੱਲ ਲੋਡ ਇੱਥੇ ਆ? ਉੱਥੇ ਸਾਰੇ ਉਹ ਚੌਂਕ 'ਚ ਬੱਤੀਆਂ ਜਗਣ ਡੀਆਂ, ਜਾ ਕੇ ਵੇਖ ਲਓ, ਸਾਰੀ ਰਾਤ ਜਗਦੀਆਂ ਨੇ। ਉਹ ਅੱਧੇ ਪਿੰਡ 'ਚ ਨਹੀਂ ਲਾਈਟ ਉੱਥੇ ਜਗਦੀ ਆ। ਕੀ ਗੱਲ ਉੱਥੇ ਲੋਡ ਨਹੀਂ ਆ? ਇਹ ਸਿਰਫ ਇੱਕ ਪਿੰਡ ਇੱਕ ਦੋ ਕਰਕੇ ਲੋਡ ਸਾਰਾ ਝੱਲ ਜਾਂਦਾ ਵਾ।
ਅਸੀਂ ਤੇ ਇਹੋ ਆਨੇ ਆ ਵੀ ਚੰਗਾ ਸੁਚੱਜੇ ਢੰਗ ਨਾਲ ਕੋਈ ਇਹ ਮਤਲਬ ਕਰਨ ਬਿਜਲੀ ਨੂੰ ਬਹਾਲ ਤੇ ਕੋਈ ਲੋਕਾਂ ਨੂੰ ਪਰੇਸ਼ਾਨੀ ਨਾ ਹੋਏ। ਸਾਡਾ ਦਿਲ ਨਹੀਂ ਕਰਦਾ, 20 ਦਿਨ ਹੋ ਗਏ ਆ ਅੱਕ ਕੇ ਅੱਜ ਸਾਰੇ ਪਿੰਡ ਨੇ ਰੋਡ ਡੱਕਿਆ। ਬੱਚੇ ਬੱਚੇ ਵੇਖ ਲਓ ਸਾਰੇ ਪਿੰਡ ਦੇ ਬਾਹਰ ਆਏ ਨਿਕਲ ਕੇ, ਨਹੀਂ ਤੇ ਕੋਈ ਰੋਡ ਤੇ ਆਣ ਕੇ ਕਿਸੇ ਨੂੰ ਲੋੜ ਨਹੀਂ ਆਣ ਕੇ ਕੋਈ ਥੱਲੇ ਆ ਜਾਏਗਾ।
ਸਰ, ਮੁਸ਼ਕਲ ਇਹ ਸਾਡੀ, ਦੇਖੋ ਬੱਤੀ ਅੱਜ ਤੋਂ 10 ਦਿਨ ਪਹਿਲਾਂ ਖਰਾਬ ਹੋਣ ਦੀ ਆ, ਠੀਕ ਹੈ, ਬੱਤੀ ਠੀਕ ਕਰਕੇ ਜਾਂਦੇ ਆ, 10 ਮਿੰਟਾਂ ਬਾਅਦ ਜਾ ਕੇ ਫਿਰ ਸੜ ਜਾਂਦੀ ਤਾਰ। ਅੱਜ ਉਹ ਤਾਰ ਨੰਗੀ ਛੱਡ ਗਏ ਸੀ ਤੇ ਬੱਸ ਨੂੰ ਸਰ, ਬੱਚਿਆਂ ਦੀ ਬੱਸ ਸੀ ਔਰ 25-30 ਬੱਚੇ ਸੀ। ਅਗਰ ਉਹ ਬੱਚਿਆਂ ਨੂੰ ਕਰੰਟ ਪੈ ਗਿਆ ਨਾਲ ਲੱਗੀ ਬੱਸ, ਅਗਰ ਉਹ ਬੱਚੇ ਮਰ ਜਾਂਦੇ ਤੇ ਕੌਣ ਜ਼ਿੰਮੇਵਾਰੀ ਸਰ? ਸਰਕਾਰ ਜ਼ਿੰਮੇਵਾਰੀ ਜਾਂ ਜਈ ਜ਼ਿੰਮੇਵਾਰੀ ਤੇ ਬਿਜਲੀ ਬੋਰਡ ਜ਼ਿੰਮੇਵਾਰੀ? ਸਰ, ਬਿਜਲੀ ਬੋਰਡ ਨੂੰ ਕੀਤੀ ਆ ਬਸ ਸਰ। ਸਰ, ਜਈ ਨੂੰ ਵੀ ਕਰਨੇ ਆ, ਹੁਣ ਜਈ ਨੂੰ ਫੋਨ ਕਰਨੇ, ਜਈ ਫੋਨ ਨਹੀਂ ਚੁੱਕਦਾ। ਸਾਡੀ ਸਰ ਮੰਗ ਇਹੀ ਆ ਵੀ ਤਾਂ ਬੱਤੀ ਠੀਕ ਕੀਤੀ ਜਾਏ, ਕਿਹੜੇ ਜੋੜ ਨੰਗੇ ਆ ਉਹ ਢੱਕੇ ਜਾਣ ਤੇ ਆਪਾਂ ਰਸਤਾ ਖੋਲ੍ਹ।
ਮੁਸ਼ਕਲ ਇਹਨਾਂ ਦੀ ਇਹ ਆ ਵੀ ਕੋਈ ਬਿਜਲੀ ਬੋਰਡ ਦੀ ਕੋਈ ਤਾਰ ਟੁੱਟ ਗਈ ਸੀ, ਆਪਣੇ ਜਿਹੜੀ ਬੱਤੀ ਵਾਲੀ ਤਾਰ ਹੁੰਦੀ ਪਿੰਡ ਬਹਾਦਰਪੁਰ ਦੀ, ਉਹਦੇ ਵਿੱਚ ਉਹਨਾਂ ਨੇ ਜੇਈ ਸਾਹਿਬ ਨਾਲ ਮੇਰੀ ਗੱਲ ਹੋਈ ਆ, ਉਹ ਕਹਿੰਦੇ ਵੀ ਅਸੀਂ ਤਾਰ ਪਾ ਕੇ ਗਏ ਆ, ਲੋਡ ਜ਼ਿਆਦਾ ਹੋਣ ਕਰਕੇ ਤਾਰ ਦੁਬਾਰਾ ਫੇਰ ਜਿਹੜੀ ਆ ਉਹ ਮਤਲਬ ਸੜ ਗਈ ਆ। ਇਹ ਬੰਦੇ ਕਹਿੰਦੇ ਆ ਜੀ ਅਸੀਂ 10 ਦਿਨ ਹੋ ਗਏ ਅਸੀਂ ਇਹਨਾਂ ਨੂੰ ਪ੍ਰੋਬਲਮ ਆਪਣੀ ਦੱਸਣ ਲਈ, ਸਾਡੇ ਅੱਗੇ ਨੇ ਮਸਲਾ ਹੱਲ ਨਹੀਂ ਕੀਤਾ। ਅਸੀਂ ਇਹਨਾਂ ਨੂੰ ਤੁਹਾਡੇ ਸਾਹਮਣੇ ਬੇਨਤੀ ਕੀਤੀ ਆ ਵੀ ਆਹ ਪਬਲਿਕ ਦਾ ਕੋਈ ਕਸੂਰ ਨਹੀਂ ਹੈਗਾ ਤੇ ਮਿਹਰਬਾਨੀ ਕਰਕੇ ਤੁਸੀਂ ਪਬਲਿਕ ਨੂੰ ਜਾਣ ਦਿਓ। ਜੇ ਬਿਜਲੀ ਬੋਰਡ ਦਾ ਸਾਡੀ ਮੇਰੀ ਜੇਈ ਨਾਲ ਗੱਲ ਹੋਈ ਆ, ਉਹ ਕਹਿੰਦੇ ਆਪਾਂ 2 ਘੰਟਿਆਂ ਦੇ ਵਿੱਚ ਤੁਹਾਡੀ ਜਿਹੜੀ ਮਸਲਾ ਹੱਲ ਕਰ ਦਿੰਦੇ ਆ ਤਾਰ ਲੈ ਕੇ। ਹੁਣ ਲੱਗੇ ਕਹਿਣ ਲੱਗੇ ਚਲੋ ਇਹਨਾਂ ਨਾਲ ਅਸੀਂ ਤੇ ਇਹਨਾਂ ਨੂੰ ਇਹ ਬੇਨਤੀ ਕੀਤੀ ਆ ਵੀ ਆਹ ਜਿਹੜੀ ਪਬਲਿਕ, ਇਹਦਾ ਕੋਈ ਕਸੂਰ ਨਹੀਂ ਹੈਗਾ, ਉਹਦਾ ਰਸਤਾ ਖੋਲ੍ਹਿਆ ਜਾਵੇ।